ਮੁੰਡੇ ਦੇ 10ਵੀਂ ਕਲਾਸ ਵਿੱਚੋਂ fail ਹੋਣ ਤੇ ਦੋਸਤਾਂ ਨੇ ਬਣਾਇਆ ਮਜ਼ਾਕ, ਪਰ ਮਾਂ-ਪਿਓ ਨੇ ਕਰ ਦਿੱਤਾ ਆਹ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੇਕ ਕੱਟਿਆ ਜਾ ਰਿਹਾ ਏ। ਦਰਅਸਲ ਜੋ ਮੁੰਡਾ ਕੇਕ ਕੱਟਦਾ ਦਿਖਾਈ ਦੇ ਰਿਹਾ ਏ, ਉਸਨੇ 10ਵੀਂ ਕਲਾਸ ਦੇ ਬੋਰਡ ਦੇ ਪੇਪਰ ਦਿੱਤੇ ਸੀ, ਪਰ ਜਦੋਂ ਪੇਪਰਾਂ ਦਾ ਰਿਜ਼ਲਟ ਆਉਂਦਾ ਏ ਤਾਂ ਇਸ ਮੁੰਡੇ ਨੂੰ 600 ਵਿੱਚੋਂ ਸਿਰਫ 200 ਨੰਬਰ ਹੀ ਆਉਂਦੇ ਨੇ, ਜਿਸ ਕਰਕੇ ਇਹ fail ਹੋ ਗਿਆ। fail ਹੋਣ ਦੇ ਕਾਰਨ ਇਸ ਦੇ ਦੋਸਤ ਇਸ ਦਾ ਬਹੁਤ ਹੀ ਮਜ਼ਾਕ ਬਣਾਉਂਦੇ ਨੇ ਅਤੇ ਕਹਿੰਦੇ ਨੇ ਕਿ ਤੂੰ ਐਨੇ ਨੰਬਰ ਕੀ ਕਰਨੇ ਸੀ, ਘੱਟ ਲੈ ਲੈਂਦਾ। ਜਿਸ ਕਰਕੇ ਇਹ ਮੁੰਡਾ ਆਪਣੇ ਘਰ ਆ ਕੇ ਬਹੁਤ ਹੀ ਰੋਣ ਲੱਗ ਜਾਂਦਾ ਹੈ ਅਤੇ ਜਦੋਂ ਇਸ ਦੇ ਮਾਪਿਓ ਰੋਣ ਦਾ ਕਾਰਨ ਪੁੱਛਦੇ ਨੇ ਤਾਂ ਇਹ ਮੁੰਡਾ ਦੱਸਦਾ ਹੈ ਕਿ ਮੇਰਾ ਸਾਰਾ ਸਕੂਲ ਮੇਰੇ fail ਹੋਣ ਤੇ ਮੇਰਾ ਮਜ਼ਾਕ ਬਣਾ ਰਿਹਾ ਏ। ਇਹ ਸੁਣ ਕੇ ਇਸ ਦੇ ਮਾਪਿਓ ਇੱਕ ਕੇਕ ਲੈ ਕੇ ਆਉਂਦੇ ਨੇ ਅਤੇ ਇਸ ਦੇ fail ਹੋਣ ਦੀ ਖੁਸ਼ੀ ਮਨਾਉਂਦੇ ਨੇ ਤੇ ਕੇਕ ਕੱਟਦੇ ਨੇ ਅਤੇ ਕਹਿੰਦੇ ਨੇ ਕਿ fail ਹੋਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦਾ, ਤੂੰ ਦਿਲ ਤੇ ਨਾ ਲਾਈਂ, ਜ਼ਿੰਦਗੀ ਵਿੱਚ ਜੇ ਸਫਲਤਾ ਦੀ ਸਿਖਰ ਤੇ ਜਾਣਾ ਹੈ ਤਾਂ fail ਹੋਣਾ ਬਹੁਤ ਹੀ ਜ਼ਰੂਰੀ ਏ। ਸੋ ਕਿੰਨਾ ਚੰਗਾ ਹੋਵੇ ਜੇਕਰ ਹਰ ਇੱਕ ਮਾਂ-ਪਿਓ ਆਪਣੇ ਬੱਚੇ ਨੂੰ ਉਸ ਦੀ ਨਾਕਾਮਯਾਬੀ ਤੇ ਇਸੇ ਤਰ੍ਹਾਂ ਸਮਝਾਉਣ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।